ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਤੁਹਾਡਾ ਸਵਾਗਤ ਕਰਦੇ ਹਾਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ YouTube channel ਤੇ। ਮੈਂ ਮਨਵੀਰ ਸਿੰਘ। ਅੱਜ ਸਾਡੇ ਨਾਲ ਮਿੱਟੀ ਅਤੇ ਪਾਣੀ ਅ, ਪਰਖ ਸੰਬੰਧੀ ਜਾਣਕਾਰੀ ਦੇਣ ਲਈ ਡਾਕਟਰ ਗੁਰਪ੍ਰੀਤ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਆਪਣੇ ਨਾਲ ਜੁੜੇ ਨੇ, ਜਿਨ੍ਹਾਂ ਤੋਂ ਆਪਾਂ ਮਿੱਟੀ ਪਰਖ ਸੰਬੰਧੀ ਜਾਣਕਾਰੀ ਲੈਣੀ ਹੈ। ਅ, ਡਾਕਟਰ ਸਾਹਿਬ, ਤੁਹਾਡੇ ਤੋਂ ਪਹਿਲਾਂ ਅਸੀਂ ਪੁੱਛਦੇ ਹਾਂ ਵੀ ਮਿੱਟੀ ਪਰਖ ਕਰਾਉਣੀ ਕਿਉਂ ਜ਼ਰੂਰੀ ਹੈ?
ਸਾਡੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ YouTube channel ਤੇ ਜੁੜੇ ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਮਿੱਟੀ ਦੀ ਜਿਹੜੀ ਪਰਖ ਕਰਾਉਣੀ ਕਿਉਂ ਜ਼ਰੂਰੀ ਹੈ, ਇਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਅੱਜ ਦੇ ਦੌਰ ਦੇ ਵਿੱਚ ਜਿਹੜੀ ਵਿਗਿਆਨਿਕ ਖੇਤੀ ਹੈ, ਉਹਦੇ ਵਿੱਚ ਜਿਹੜੀ ਆਪਣੀ ਖੇਤੀ ਲਾਗਤ ਹੈ ਉਹ ਬਹੁਤ ਜ਼ਿਆਦਾ ਹੋ ਗਈ। ਆਪਾਂ ਬਗੈਰ ਤੱਤਾਂ ਦੀ ਜਾਂਚ ਕਰਾਏ ਲਗਾਤਾਰ ਆਪਾਂ ਖਾਦਾਂ ਦੀ ਵਰਤੋਂ ਕਰ ਰਹੇ ਹਾਂ। ਖਾਦਾਂ ਬਹੁਤ ਮਹਿੰਗੀਆਂ ਨੇ ਤੇ ਆਪਣੇ ਜਿਹੜੇ ਖੇਤੀ ਖਰਚੇ ਆ ਉਹ ਵੀ ਬਹੁਤ ਵਧੀ ਜਾ ਰਹੇ ਆ। ਜੇ ਆਪਾਂ ਇੱਕ ਗੱਟਾ ਯੂਰੀਏ ਦਾ ਮੰਨੀਏ, ਢਾਈ ਸੌ ਰੁਪਏ ਦਾ ਗੱਟਾ ਪਾ ਦਿੰਦੇ ਆ, ਜਿਹੜਾ ਆਪਾਂ ਨੂੰ ਬੇਲੋੜਾ ਹੁੰਦਾ। ਐਦਾਂ ਹੀ ਡੀਏਪੀ ਹੋ ਗਈ, ਪੋਟਾਸ਼ ਹੋ ਗਈ। ਜਿੰਨੇ ਚਿਰ ਆਪਾਂ ਨੂੰ ਇਹ ਨਹੀਂ ਪਤਾ ਕਿ ਆਪਣੀ ਜ਼ਮੀਨ ਦੇ ਵਿੱਚ ਕਿਹੜੇ-ਕਿਹੜੇ ਤੱਤਾਂ ਦੀ ਘਾਟ ਹੈਗੀ ਹੈ, ਤਾਂ ਆਪਾਂ ਉਹੀ ਤੱਤ ਜਿਹੜੇ ਆਪਾਂ ਆਪਣੀ ਜ਼ਮੀਨ ਦੇ ਵਿੱਚ ਪਾਉਣੇ ਨੇ ਕਿ ਜਿਹੜੀ ਆਪਣੀ ਜਿਹੜੀ ਹੈਗੀ ਹੈ ਫਸਲ ਆਪਣੀ ਬਹੁਤ ਚੰਗੀ ਪ੍ਰੋਡਕਸ਼ਨ ਦੇ ਸਕੇ। ਜਿਵੇਂ ਆਪਾਂ ਗੱਲ ਕਰੀਏ ਕਿ ਆਪਾਂ ਵੀ ਕੋਈ ਬਿਮਾਰੀ ਆਪਾਂ ਨੂੰ ਲੱਗਦੀ ਹੈ ਤਾਂ ਆਪਾਂ ਕਿਸੇ ਡਾਕਟਰ ਕੋਲੇ ਜਾਂਦੇ ਆ ਤੇ ਕਿਸਾਨ ਵੀਰੋ, ਡਾਕਟਰ ਆਪਾਂ ਨੂੰ ਜਾਣ ਸਾਰ ਦੋ ਚਾਰ ਟੈਸਟ ਲਿਖ ਦਿੰਦਾ ਕਿ ਆਹ ਟੈਸਟ ਕਰਾਓ, ਤੇ ਟੈਸਟ ਕਰਾਉਣ ਤੋਂ ਬਾਅਦ ਹੀ ਉਹ ਆਪਾਂ ਨੂੰ ਜਿਹੜੀ ਹੈਗੀ ਹੈ ਦਵਾਈ ਦਿੰਦਾ ਕਿ ਆਹ ਦਵਾਈ ਖਾਓਗੇ ਤਾਂ ਤੁਸੀਂ ਠੀਕ ਹੋ ਜਾਓਗੇ। ਜੇ ਆਪਾਂ ਟੈਸਟ ਕਰਾਉਣ ਤੋਂ ਬਿਨਾਂ ਦਵਾਈ ਖਾਂਦੇ ਆ ਤਾਂ ਆਪਣਾ ਜਿਹੜਾ ਖਰਚਾ ਵੀ ਵੱਧਦਾ ਹੈ ਤੇ ਆਪਣਾ ਜਿਹੜਾ ਸਮਾਂ ਵੀ ਬਹੁਤ ਖਰਾਬ ਹੁੰਦਾ। ਐਵੇਂ ਹੀ ਆਪਣੀ ਮਿੱਟੀ ਦਾ ਕੰਮ ਹੈ ਕਿ ਜੇ ਆਪਾਂ ਮਿੱਟੀ ਦੀ ਟੈਸਟ ਕਰਾਉਂਦੇ ਆ, ਬਹੁਤ ਸਾਰੇ ਤੱਤ ਨੇ ਜਿਹੜੇ ਆਪਣੀ ਮਿੱਟੀ ਦੇ ਵਿੱਚ ਮੌਜੂਦ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਨਹੀਂ ਪਤਾ। ਉਹ ਆਪਾਂ ਨੂੰ ਜਦੋਂ ਆਪਾਂ ਆਪਣੀ ਮਿੱਟੀ ਟੈਸਟ ਕਰਾਵਾਂਗੇ, ਉਹਦੇ ਬਾਰੇ ਆਪਾਂ ਨੂੰ ਪਤਾ ਲੱਗਦਾ। ਫਿਰ ਆਪਾਂ ਜਦੋਂ ਮਿੱਟੀ ਟੈਸਟ ਕਰਾਉਣ ਤੋਂ ਬਾਅਦ ਆਪਾਂ ਨੂੰ ਪਤਾ ਲੱਗੂਗਾ ਕਿ ਆਪਣੀ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਹੈ, ਪੋਟਾਸ਼ ਦੀ ਘਾਟ ਹੈ, ਫਾਸਫੋਰਸ ਦੀ ਘਾਟ ਹੈ, ਜ਼ਿੰਕ ਦੀ ਘਾਟ ਹੈ, ਮੈਗਨੀਜ਼ ਦੀ ਘਾਟ ਹੈ, ਕਿਹੜੇ ਤੱਤ ਦੀ ਘਾਟ ਹੈ, ਤੇ ਉਹਦੀ ਆਪਾਂ ਜਦੋਂ ਪੂਰਤੀ ਕਰਾਂਗੇ, ਉਹਦੇ ਖਿਲਾਫ ਜੇ ਆਪਾਂ ਹੋਰ ਕੋਈ ਬੇਲੋੜੀ ਖਾਦ ਵਰਤਦੇ ਆ, ਤੱਤ ਤਾਂ ਆਪਣੇ ਘਾਟ ਹੈਗੀ ਹੈ। ਜਿਵੇਂ ਹੁਣ ਆਪਣੇ ਫਰੀਦਕੋਟ ਦੇ ਵਿੱਚ ਹੀ ਲਾਸਟ ਟਾਈਮ ਕੀ ਹੋਇਆ ਸੀ, ਪਿਛਲੇ ਕਿਸਾਨ ਸਾਡੇ ਕੋਲ ਬਹੁਤ ਆਏ ਕਿ ਕਿਸਾਨ ਕਹਿੰਦੇ ਝੋਨਾ ਸਾਡਾ ਚੱਲਦਾ ਨਹੀਂ ਕਿ ਸਾਨੂੰ ਵਾਰ-ਵਾਰ ਦੱਸੋ ਕਿ ਅਸੀਂ ਯੂਰੀਏ ਦੇ ਵੀ ਦੋ ਗੱਟੇ ਪਾਤੇ, ਡੀਏਪੀ ਵੀ ਪਾ ਚੁੱਕੇ ਆ, ਪਰ ਝੋਨਾ ਸਾਡਾ ਚੱਲਿਆ ਨਹੀਂ, ਫਟਾਰਾ ਘੱਟ ਕਰਦਾ ਸੀ। ਜਦੋਂ ਅਸੀਂ ਮਿੱਟੀ ਟੈਸਟ ਕਰਾਈ ਉਹਨਾਂ ਦੀ, ਪਤਾ ਲੱਗਿਆ ਕਿ ਸਾਡੇ ਫਰੀਦਕੋਟ ਦੇ ਵਿੱਚ ਪੰਜਾਹ ਪਰਸੈਂਟ ਜਿਹੜੇ ਕਿਸਾਨਾਂ ਦੇ ਜਿਹੜੇ ਸੈਂਪਲ ਸੀਗੇ ਉਹ ਪੋਟਾਸ਼ ਦੀ ਘਾਟ ਵਾਲੇ ਸੀ। ਜਦੋਂ ਅਸੀਂ ਉਹਨਾਂ ਨੂੰ ਪੋਟਾਸ਼ ਦੀ ਘਾਟ ਬਾਰੇ ਦੱਸਿਆ ਤੇ ਉਹਨਾਂ ਨੇ ਸਪਰੇਅ ਕੀਤੀ ਤਾਂ ਉਹਨਾਂ ਦਾ ਝੋਨਾ ਜਿਹੜਾ ਵਧੀਆ ਫਟਾਰਾ ਕਰਨ ਲੱਗ ਪਿਆ।
ਲੋੜ ਤੋਂ ਵੱਧ ਜਿਹੜੀ ਆਪਾਂ ਖਾਦ ਪਾਉਣੀ ਹੈ, ਮਿੱਟੀ ਪਰਖ ਦੇ ਆਧਾਰ ਤੇ ਹੀ ਜਿਹੜੀ ਖਾਦ ਆਪਾਂ ਪਾਉਣੀ ਹੈ ਕਿਸਾਨ ਵੀਰੋ, ਤਾਂ ਹੀ ਆਪਾਂ ਨੂੰ ਜਿਹੜੀ ਹੈਗੀ ਹੈ ਮਿੱਟੀ ਜਿਹੜੀ ਹੈਗੀ ਹੈ ਟੈਸਟ ਕਰਾਉਣੀ ਬਹੁਤ ਜ਼ਰੂਰੀ ਹੈ, ਜਾਂ ਆਪਾਂ ਨੂੰ ਪਤਾ ਲੱਗ ਸਕੇ ਕਿਹੜੀ ਘਾਟ ਆਪਣੇ ਜ਼ਮੀਨ ਦੇ ਵਿੱਚ, ਤੱਤ ਕਿਹੜੇ ਘਾਟ ਹੈ, ਤੇ ਆਪਾਂ ਉਹ ਤੱਤ ਦੀ ਜਿਹੜੀ ਹੈਗੀ ਹੈ ਅਗਲੀ ਫਸਲ ਲਾਉਣ ਤੋਂ ਪਹਿਲਾਂ ਆਪਾਂ ਉਹਦੀ ਪੂਰਤੀ ਕਰ ਸਕੀਏ।
ਅੱਛਾ ਜੀ ਡਾਕਟਰ ਸਾਹਿਬ, ਸਾਨੂੰ ਤੁਸੀਂ ਅਗਲਾ ਦੱਸੋ ਵੀ ਮਿੱਟੀ ਲੈਣ ਦਾ, ਮਿੱਟੀ ਦਾ ਸੈਂਪਲ ਲੈਣ ਦਾ ਸਹੀ ਸਮਾਂ ਕੀ ਹੈ, ਵੀ ਕਦੋਂ ਕਿਸਾਨ ਸਹੀ ਸੈਂਪਲ ਲੈਣ, ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਸੈਂਪਲ ਲਿਆ ਜਾਵੇ?
ਹਾਂਜੀ ਕਿਸਾਨ ਵੀਰੋ, ਹੁਣ ਆਪਾਂ ਨੂੰ ਪਤਾ ਹੀ ਹੈ ਕਿ ਆਪਣੀ ਵਾਢੀ ਜਿਹੜੀ ਹੈ ਕਣਕ ਦੀ ਸ਼ੁਰੂ ਹੋਣ ਵਾਲੀ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਆਪਣੀ ਕਣਕ ਦੀ ਜਿਹੜੀ ਹੈ ਵਾਢੀ ਸ਼ੁਰੂ ਹੋ ਹੋ ਜੂਗੀ।
ਹਾਂਜੀ।
ਉਸ ਤੋਂ ਬਾਅਦ ਘੱਟੋ ਘੱਟ ਆਪਣੇ ਕੋਲੇ ਡੇਢ ਮਹੀਨੇ ਦਾ ਸਮਾਂ ਜਿਹੜਾ ਹੈਗਾ ਵਾਢੀ ਤੋਂ ਬਾਅਦ ਝੋਨਾ ਲਾਉਣ ਦੇ ਵਿੱਚ ਆਪਣੇ ਕੋਲੇ ਹੈਗਾ, ਤੇ ਹੁਣ ਬਹੁਤ ਢੁਕਵਾਂ ਸਮਾਂ ਹੈ ਕਿਸਾਨ ਵੀਰੋ।
ਹੂੰ।
ਤੁਸੀਂ ਜਿਹੜਾ ਹੈਗਾ ਆਹ ਢੁਕਵੇਂ ਸਮੇਂ ਦੌਰਾਨ ਜਦੋਂ ਕਣਕ ਦੀ ਵਾਢੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਇਸ ਦੌਰਾਨ ਦੌਰਾਨ ਸੈਂਪਲ ਲੈ ਕੇ ਤੇ ਵੱਖ-ਵੱਖ ਜਿਹੜੀਆਂ ਲੈਬੋਰਟਰੀਆਂ ਪੰਜਾਬ ਸਰਕਾਰ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੈ, ਉੱਥੋਂ ਜਿਹੜੇ ਹੈਗਾ ਮਿੱਟੀ ਦਾ ਸੈਂਪਲ ਟੈਸਟ ਕਰਾ ਸਕਦੇ।
ਡਾਕਟਰ ਸਾਹਿਬ, ਇਹ ਸੈਂਪਲ ਲੈਣ ਦਾ ਤਰੀਕਾ ਕੀ ਹੈ ਵੀ ਜੋ ਕਿਸਾਨ ਨੇ ਬਾਗ ਲਈ ਜਾਂ ਆਮ ਫਸਲਾਂ ਲਈ ਜਾਂ ਕਲਰ ਵਾਲੀਆਂ ਜ਼ਮੀਨਾਂ ਲਈ ਸੈਂਪਲ ਕਿਵੇਂ ਲਿਆ ਜਾਵੇ?
ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਮਿੱਟੀ ਦਾ ਸੈਂਪਲ ਤਿੰਨ ਤਰੀਕਿਆਂ ਦਾ ਹੁੰਦਾ ਹੈ। ਇੱਕ ਤਾਂ ਜਿਹੜੀਆਂ ਆਪਣੀਆਂ ਫਸਲੀ ਚੱਕਰ ਆਪਣਾ ਫਸਲਾਂ ਲਈ ਜਿਹੜਾ ਮਿੱਟੀ ਦਾ ਆਪਾਂ ਸੈਂਪਲ ਲੈਣਾ ਹੈ, ਉਹ ਆਪਾਂ ਸੈਂਪਲ ਅੱਧਾ ਫੁੱਟ ਡੂੰਘਾ ਛੇ ਇੰਚ ਡੂੰਘਾਈ ਤੇ ਲੈਣਾ। ਆਪਾਂ ਪਹਿਲਾਂ ਟੱਕ ਮਾਰ ਕੇ ਦੋਨੇ ਪਾਸੇ ਅੰਗਰੇਜ਼ੀ ਦਾ ਅੱਖਰ ਵੀ ਸ਼ੇਪ ਦਾ ਕੱਟ ਬਣਾ ਕੇ ਢਾਈ ਸੈਂਟੀਮੀਟਰ ਜਿਹੜੀ ਪਰਤ ਉੱਪਰੋਂ ਲੈ ਕੇ ਥੱਲੋਂ ਤੱਕ ਲੈ ਕੇ ਜ਼ਮੀਨ ਦੇ ਛੇ ਸੱਤ ਥਾਵਾਂ ਤੋਂ, ਜੇ ਤੁਹਾਡੀ ਜ਼ਮੀਨ ਪੱਧਰ ਹੈ, ਕੰਪਿਊਟਰ ਕਿਰਾਇਆ ਲੱਗਿਆ ਹੋਇਆ, ਤੇ ਛੇ ਸੱਤ ਥਾਵਾਂ ਤੋਂ ਆਪਾਂ ਲੈ ਕੇ ਸੈਂਪਲ, ਤਾਂ ਉਹਦੇ ਉੱਤੇ ਆਪਣਾ ਨਾਮ ਪਤਾ ਵਗੈਰਾ ਸਾਰਾ ਕੁਝ ਲਿਖ ਕੇ, ਜ਼ਮੀਨ ਦਾ ਜਿਹੜਾ ਹੈਗਾ ਕੋਈ ਨਿਸ਼ਾਨੀ ਜਿਹੜੀ ਤੁਹਾਡੀ ਫਸਲ ਦੀ, ਕੋਈ ਟਾਹਲੀ ਵਾਲਾ ਖੇਤ ਹੈ, ਮੋਟਰ ਵਾਲਾ ਖੇਤ ਹੈ, ਉਹ ਲਿਖ ਕੇ ਤੇ ਤੁਸੀਂ ਜਿਹੜੀ ਹੈ ਆਪਦੀ ਨੇੜੇ ਦੀ ਜਿਹੜੀ ਹੈ ਕਿਸਾਨ ਵੀਰੋ ਲੈਬੋਰਟਰੀ ਨੂੰ ਦੇ ਦੇਣਾ।
ਹੂੰ।
ਇੱਥੇ ਇਹ ਵੀ ਆਪਾਂ ਖਿਆਲ ਰੱਖਣਾ ਹੈ ਕਿ ਜੇ ਤੁਹਾਡੀ ਜ਼ਮੀਨ ਦੇ ਵਿੱਚ ਕੋਈ ਕਨਾਲ ਦੋ ਕਨਾਲ ਥਾਂ ਮਾੜੀ ਹੈ ਜਾਂ ਉੱਚੀ ਹੈ, ਤਾਂ ਉਹਨੂੰ ਆਪਾਂ ਉਹਦਾ ਅਲੱਗ ਤੋਂ ਸੈਂਪਲ ਲੈਣਾ।
ਠੀਕ ਹੈ ਜੀ।
ਜੇ ਕਿਸਾਨ ਵੀਰੋ ਦੋ ਤਿੰਨ ਗੱਲਾਂ ਹੋਰ ਖਿਆਲ ਰੱਖਣ ਵਾਲੀਆਂ, ਵੱਟ ਦੇ ਕੋਲੋਂ ਬਿਲਕੁਲ ਵੀ ਸੈਂਪਲ ਨਹੀਂ ਲੈਣਾ। ਜੇ ਕਈ ਵਾਰ ਕਿਸਾਨ ਵੀਰ ਆਪਣੇ ਰੂੜੀ ਦਾ ਢੇਰ ਲਾ ਲੈਂਦੇ ਆ ਜ਼ਮੀਨ ਉੱਥੇ ਆਪਣੇ ਖੇਤ ਦੇ ਵਿੱਚ, ਉਹਦੇ ਕੋਲੋਂ ਸੈਂਪਲ ਨਹੀਂ ਲੈਣਾ।
ਹੂੰ।
ਜੇ ਤੂੜੀ ਵਾਲਾ ਕੁੱਪ ਵੀ ਆਪਣਾ ਲੱਗਿਆ ਹੋਇਆ ਤੇ ਉਹਦੇ ਕੋਲੋਂ ਵੀ ਆਪਾਂ ਸੈਂਪਲ ਜਿਹੜਾ ਹੈਗਾ ਮਿੱਟੀ ਦਾ ਆਪਾਂ ਪਰਖ ਕਰਨ ਲਈ ਨਹੀਂ ਲੈਣਾ। ਵਿਚਾਲੋਂ ਛੇ ਸੱਤ ਥਾਂ ਰੈਂਡਮਲੀ ਜੇ ਆਪਾਂ ਜਾਂਦੇ ਆ ਕਿ ਇੱਧਰੋਂ ਤੁਰੇ ਜਾਂਦੇ ਆ, ਵੱਖ-ਵੱਖ ਥਾਵਾਂ ਤੋਂ ਆਪਾਂ ਸੈਂਪਲ ਇੱਕ ਸਾਫ਼ ਬਾਲਟੀ ਜਾਂ ਕੋਈ ਟਰੇ ਦੇ ਵਿੱਚ ਇਕੱਠਾ ਕਰਕੇ ਛੇ ਛੇ ਇੰਚ ਤੋਂ ਲੈ ਕੇ ਇਕੱਠਾ ਕਰਕੇ ਤੇ ਉਹਨੂੰ ਮਿਕਸ ਕਰਕੇ ਸੈਂਪਲ ਨੂੰ ਚੰਗੀ ਤਰ੍ਹਾਂ ਮਿਲਾ ਕੇ ਛਾਵੇਂ ਰੱਖ ਕੇ ਸੁਕਾ ਕੇ ਤੇ ਅੱਧਾ ਕਿਲੋ ਮਿੱਟੀ ਜਿਹੜੀ ਹੈ ਤੁਸੀਂ ਉਹ ਆ ਇੱਕ ਲਿਫਾਫੇ ਦੇ ਵਿੱਚ ਜਾਂ ਪੋਲੀਥੀਨ ਬੈਗ ਦੇ ਵਿੱਚ ਪਾ ਕੇ, ਕੱਪੜੇ ਦੇ ਲਿਫਾਫੇ ਦੇ ਵਿੱਚ ਪਾ ਕੇ ਤੇ ਜਿਹੜੀ ਹੈਗੀ ਹੈ ਆਪਣੀ ਮਿੱਟੀ ਪਰਖ ਪ੍ਰਯੋਗਸ਼ਾਲਾ ਨੂੰ ਜਮ੍ਹਾਂ ਕਰਾ ਦੇਣਾ। ਦੂਜੇ ਨੰਬਰ ਤੇ ਜੇ ਅਸੀਂ ਗੱਲ ਕਰਦੇ ਹਾਂ, ਕਈ ਥਾਈਂ ਜਿਹੜੇ ਮਾੜੇ ਪਾਣੀ ਹੈ, ਜਿੱਥੇ ਲਗਾਤਾਰ ਮਾੜੇ ਪਾਣੀ ਲੱਗਦੇ ਆ ਤੇ ਜ਼ਮੀਨ ਕਲਰ ਵਾਲੀ ਹੋ ਜਾਂਦੀ ਹੈ, ਚਿੱਟਾ ਕਲਰ ਆ ਤੇ ਕਾਲਾ ਕਲਰ।
ਹਾਂਜੀ।
ਉਹਦੇ ਲਈ ਆਪਾਂ ਜਿਹੜਾ ਹੈਗਾ ਆਪਾਂ ਇੱਕ ਮੀਟਰ ਤੱਕ ਦਾ ਜਿਹੜਾ ਹੈਗਾ ਲੈਣਾ, ਤਿੰਨ ਫੁੱਟ ਡੂੰਘਾ ਸੈਂਪਲ ਲੈਣਾ। ਪਹਿਲਾਂ ਦੋ ਸੈਂਪਲ ਲੈਣੇ ਆ, ਪਹਿਲਾਂ ਅੱਧੇ ਫੁੱਟ ਤੇ, ਫਿਰ ਦੂਜਾ ਫੁੱਟ ਤੇ, ਫਿਰ ਫੁੱਟ ਫੁੱਟ ਤੇ, ਚਾਰ ਸੈਂਪਲ ਬਣਨਗੇ। ਇਹਨਾਂ ਨੂੰ ਆਪਾਂ ਚਾਰ ਸੈਂਪਲਾਂ ਨੂੰ ਇੱਕ, ਦੋ, ਤਿੰਨ, ਚਾਰ ਨੰਬਰ ਲਾ ਕੇ ਤੇ ਲੈਬੋਰਟਰੀ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਜਮ੍ਹਾਂ ਕਰਾ ਦੇਣਾ। ਤੇ ਜੇ ਤੁਹਾਡੇ ਜ਼ਮੀਨ ਦੇ ਵਿੱਚ ਕਿਤੇ ਇਸ ਦੌਰਾਨ ਰੋੜ ਜਾਂ ਕੋਈ ਹੋਰ ਪਥਰੀਲਾ ਪਦਾਰਥ ਆਉਂਦਾ ਤੇ ਉਹਦਾ ਕਿਸਾਨ ਵੀਰੋ ਤੁਸੀਂ ਅੱਡ ਤੋਂ ਸੈਂਪਲ ਲੈ ਕੇ ਸਾਡੀ ਲੈਬੋਰਟਰੀ ਨੂੰ ਜਿਹੜਾ ਭੇਜ ਦੇਣਾ। ਤੀਜੇ ਨੰਬਰ ਤੇ ਅਸੀਂ ਸੈਂਪਲ, ਜੇ ਅਸੀਂ ਬਾਗਬਾਨੀ ਦਾ ਕੰਮ ਕਰਦੇ ਹਾਂ ਜਾਂ ਕੋਈ ਬਾਗਬਾਨੀ ਦਾ ਕੋਈ ਬੂਟੇ ਲਾਉਣੇ ਆ, ਤੁਸੀਂ ਫਲਦਾਰ ਬੂਟੇ ਲਾਉਣੇ ਆ, ਤੇ ਉਹਦੇ ਲਈ ਆਪਾਂ ਛੇ ਫੁੱਟ ਡੂੰਘਾ ਜਿਹੜਾ ਟੋਆ ਪੁੱਟ ਕੇ ਇੱਕ ਸਾਈਡ ਤੋਂ ਪਹਿਲਾਂ ਅੱਧਾ ਫੁੱਟ ਤੇ, ਫਿਰ ਫੁੱਟ ਤੇ, ਤੇ ਫਿਰ ਪੰਜ ਸੈਂਪਲ ਜਿਹੜੇ ਦੋ ਤੇ ਤਿੰਨ, ਚਾਰ ਤੇ ਪੰਜ ਤੇ ਛੇ ਫੁੱਟ ਤੱਕ ਸੱਤ ਸੈਂਪਲ ਬਣਨਗੇ ਕਿਸਾਨ ਵੀਰੋ। ਇਹ ਇਹ ਸੈਂਪਲ ਤੁਸੀਂ ਕਲੈਕਟ ਕਰਕੇ ਤੇ ਸਾਡੇ ਕੋਲੇ ਲੈਬੋਰਟਰੀ ਦੇ ਵਿੱਚ ਜਮ੍ਹਾਂ ਕਰਾ ਦੇਣੇ ਆ। ਇਹ ਅਸੀਂ ਟੈਸਟ ਕਰਕੇ ਤੇ ਤੁਹਾਨੂੰ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਜਿਹੜੀ ਹੈਗੀ ਆ ਸਾਡੀਆਂ ਲੈਬੋਰਟਰੀਆਂ ਤੁਹਾਨੂੰ ਦੇ ਦੇਣਗੀਆਂ।
ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਤੁਸੀਂ ਤੁਸੀਂ ਦਿੱਤੀ ਜੀ। ਹੁਣ ਸਾਨੂੰ ਦੱਸੋ ਵੀ ਮਿੱਟੀ ਟੈਸਟ ਕਿੱਥੇ ਕਰਵਾਈ ਜਾ ਸਕਦੀ ਹੈ, ਕਿਸ ਕਿਸ ਲੈਬ ਜ਼ਿਲ੍ਹੇ ਦੇ ਵਿੱਚ ਜਾਂ ਕਿਹੜੀ ਲੈਬ 'ਚ ਕਿੱਥੇ ਸੂਖਮ ਤੱਤ ਟੈਸਟ ਹੁੰਦੇ ਹਨ ਜਾਂ ਹੋਰ ਪਾਣੀ ਵੀ ਟੈਸਟ ਹੁੰਦਾ ਹੈ?
ਕਿਸਾਨ ਵੀਰੋ, ਪੰਜਾਬ ਸਰਕਾਰ ਨੇ ਦੋ ਆਈ ਸੀ ਪੀ ਲੈਬ ਜਿਹੜੀਆਂ ਡਿਵੈਲਪ ਕੀਤੀਆਂ ਬਹੁਤ ਵਧੀਆ, ਇੱਕ ਤਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ, ਇੱਕ ਫਰੀਦਕੋਟ ਦੇ ਵਿੱਚ। ਜੇ ਤੁਸੀਂ ਇੱਥੋਂ ਨੇੜ ਤੇੜ ਦੇ ਜ਼ਿਲ੍ਹੇ ਦੇ ਹੋਵੋਗੇ ਤਾਂ ਸਾਡੇ ਕੋਲੇ ਜਿਹੜੇ ਹੈਗੇ ਆ ਮੇਜਰ ਤੱਤ ਤੇ ਸੂਖਮ ਤੱਤ ਸਾਰੇ ਟੈਸਟ ਹੁੰਦੇ ਹਨ, ਤੇ ਤੁਸੀਂ ਇੱਥੇ ਸਾਡੇ ਕੋਲੇ ਸੈਂਪਲ ਜਿਹੜਾ ਹੈਗਾ ਜਮ੍ਹਾਂ ਕਰਵਾ ਸਕਦੇ ਹੋ। ਸੈਂਪਲ ਤੁਸੀਂ ਜਮ੍ਹਾਂ ਕਰਵਾ ਕੇ ਜੇ ਤੁਹਾਡੇ ਤੋਂ ਦੁਬਾਰਾ ਨਹੀਂ ਵੀ ਆਇਆ ਜਾਂਦਾ ਤੇ ਤੁਸੀਂ ਸਾਨੂੰ ਆਪਦਾ WhatsApp number ਦੇ ਦਿਓ ਤੇ ਰਿਪੋਰਟ ਅਸੀਂ ਤੁਹਾਡੇ ਫੋਨ ਤੇ ਤੁਹਾਡੇ WhatsApp number ਰਾਹੀਂ ਤੁਹਾਨੂੰ ਭੇਜ ਦਾਂਗੇ। ਸਾਡੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਭੌਂ ਪਰਖ ਲੈਬੋਰਟਰੀਆਂ ਸਥਾਪਿਤ ਕੀਤੀਆਂ ਗਈਆਂ, ਜਿੱਥੇ ਤੇ ਛੋਟੇ ਤੱਤ ਤੇ ਵੱਡੇ ਤੱਤ ਵੀ ਟੈਸਟ ਹੁੰਦੇ ਹਨ। ਤਾਂ ਤੁਸੀਂ ਉੱਥੇ ਵੀ ਆਪਦੇ ਜ਼ਿਲ੍ਹੇ ਦੇ ਵਿੱਚ ਸੰਬੰਧਿਤ ਖੇਤੀਬਾੜੀ ਵਿਕਾਸ ਅਫਸਰ ਜਾਂ ਸੰਬੰਧਿਤ ਬਲਾਕ ਖੇਤੀਬਾੜੀ ਅਫਸਰ ਨਾਲ ਰਾਬਤਾ ਕਾਇਮ ਕਰਕੇ, ਸਾਡੇ ਮਹਿਕਮੇ ਦੇ ਬਹੁਤ ਸਾਰੇ ਅਧਿਕਾਰੀ ਵੀ ਪਿੰਡਾਂ ਦੇ ਵਿੱਚੋਂ ਸੈਂਪਲ ਲੈਂਦੇ ਨੇ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਤੁਸੀਂ ਉਹ ਸੈਂਪਲ ਆਪਦੇ ਉਹਨਾਂ ਨੂੰ ਦੇ ਕੇ ਤੇ ਟੈਸਟ ਕਰਵਾ ਸਕਦੇ ਆ। ਇਸ ਤੋਂ ਇਲਾਵਾ ਖੇਤੀਬਾੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਇਹਨਾਂ ਦੇ ਕੇ ਵੀ ਕੇ ਸੈਂਟਰਾਂ ਦੇ ਵਿੱਚ ਵੀ ਮਤਲਬ ਜਿਹੜੇ ਹੈਗੀਆਂ ਮਿੱਟੀ ਪਰਖ ਲੈਬੋਰਟਰੀਆਂ ਸਥਾਪਿਤ ਕੀਤੀਆਂ ਗਈਆਂ, ਤੇ ਇਹਨਾਂ ਦਾ ਤੁਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਕਿਸਾਨ ਵੀਰੋ ਲਾਭ ਪ੍ਰਾਪਤ ਕਰੋ।
ਕਿਸਾਨ ਵੀਰੋ, ਆਸ ਕਰਦੇ ਹਾਂ ਕਿ ਤੁਹਾਡੇ ਲਈ ਇਹ ਜਾਣਕਾਰੀ ਵਡਮੁੱਲੀ ਸਾਬਤ ਹੋਵੇਗੀ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਸਵਾਗਤ ਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਕਰਦੇ ਸਵਾਗਤ।